ਜਗਰਾਉਂ ਪੁਲਿਸ ਨੂੰ ਅੱਜ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਡਰੱਗ ਸਮਗਲਰਾਂ ਨੂੰ ਕਾਬੂ ਕੀਤਾ ਔਰ ਇਹਨਾਂ ਡਰੱਗ ਸਮਗਲਰਾਂ ਕੋਲੋਂ ਕਰੋੜਾਂ ਰੁਪਏ ਦੀ ਨਕਦੀ, ਨੋਟ ਗਿਣਨ ਵਾਲੀ ਮਸ਼ੀਨ, 5400 ਕਿਲੋ ਭੁੱਕੀ, ਜੋ ਕਿ ਭਾਰੀ ਮਾਤਰਾ ਵਿੱਚ ਦੱਸੀ ਜਾ ਰਹੀ ਹੈ। ਇੰਨੀ ਵੱਡੀ ਭੁੱਕੀ ਮਿਲਣਾ ਪੁਲਿਸ ਲਈ ਹੀ ਬਹੁਤ ਕਾਮਯਾਬੀ ਹੈ। ਔਰ ਇਹਨਾਂ ਕੋਲੋਂ ਇੱਕ ਨੋਟ ਗਿਣਨ ਵਾਲੀ ਮਸ਼ੀਨ ਔਰ ਪੁਲਿਸ ਵਰਦੀ ਔਰ ਦੋ ਪਿਸਤੌਲ ਤੇ ਇੱਕ ਕੈਂਟਰ ਵੀ ਕਾਬੂ ਕੀਤਾ ਹੈ। ਪੁਲਿਸ ਇਨ ਤਿੰਨੇ ਦੋਸ਼ੀਆਂ ਕੇ ਉੱਪਰ ਅੱਜ ਮਾਮਲਾ ਦਰਜ ਕਰਕੇ ਸਖਤ ਕਾਰਵਾਈ ਕਰ ਰਹੀ ਹੈ।
ਉਹਦੇ ਵਿੱਚ ਕੱਲ੍ਹ ਇੱਕ ਸਾਨੂੰ ਬਹੁਤ ਹੀ ਮਹੱਤਵਪੂਰਨ ਸਫਲਤਾ ਹਾਸਿਲ ਹੋਈ। ਸੀਆਈਏ ਜਗਰਾਉਂ ਦੀ ਟੀਮ ਨੇ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ। ਇਹ ਤਿੰਨ ਬੰਦਿਆਂ ਦੇ ਨਾਂ ਹੈ ਜੀ ਅਵਤਾਰ ਸਿੰਘ ਉਰਫ ਤਾਰੀ, ਉਮਰ 40 ਸਾਲ, ਵਾਸੀ ਢੁੱਡੂਕੇ, ਜ਼ਿਲ੍ਹਾ ਮੋਗਾ; ਹਰਜਿੰਦਰ ਸਿੰਘ ਉਰਫ ਰਿੰਦਈ, ਵਾਸੀ ਪਿੰਡ ਰਾਏਪੁਰ ਅਰਾਈਆਂ, ਜ਼ਿਲ੍ਹਾ ਜਲੰਧਰ ਤੇ ਕਮਲਪ੍ਰੀਤ ਸਿੰਘ, ਵਾਸੀ ਰੂਪਾਪਤੀ ਰੋਡ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹ ਤਿੰਨੋਂ ਜੋ ਹੈਗੇ ਹੈ ਬੰਦੇ, ਇਹ ਇੱਕ ਇੰਟਰ ਸਟੇਟ ਡਰੱਗ ਕਾਰਟੇਲ ਦਾ ਹਿੱਸਾ ਹਨ, ਜੋ ਕਿ ਬਾਹਰਲੇ ਸੂਬਿਆਂ ਤੋਂ ਨਸ਼ਾ ਲਿਆ ਕੇ Punjab ਦੇ ਵਿੱਚ ਵੇਚਣ ਦਾ ਕੰਮ ਕਰਦੇ ਸਨ। ਮੁਖਬਰ ਰਾਹੀਂ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਕੱਲ੍ਹ ਵੀ ਇਹ ਇੱਕ ਕੰਸਾਈਨਮੈਂਟ ਲੈ ਕੇ ਆਏ ਹੈ ਤੇ ਜਿਸ ਦੇ ਫਲਸਰੂਪ ਇੱਕ ਕੰਟੇਨਰ, 10 ਟਾਇਰੀ ਕੰਟੇਨਰ, ਜਿਹਦਾ ਨੰਬਰ ਹੈ HR 55 AA 5625, ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਜਦੋਂ ਕੰਟੇਨਰ ਦੀ ਚੈਕਿੰਗ ਕੀਤੀ ਗਈ ਤਾਂ ਉਹ 'ਚੋਂ 5400 ਕਿਲੋ ਭੁੱਕੀ ਚੂਰਾ ਪੋਸਤ, ਯਾਨੀ ਕਿ 270 ਬੋਰੀਆਂ ਮਿਲੀਆਂ। ਇੱਕ ਬੋਰੀ ਦਾ ਭਾਰ ਜਿਹੜਾ ਸੀ ਉਹ 20 ਕਿਲੋ ਦੇ ਤਕਰੀਬਨ ਸੀ ਤੇ ਅਰਾਊਂਡ 5400 ਕਿਲੋ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਤੋਂ ਇਲਾਵਾ ਦੋ ਦੇਸੀ ਪਿਸਟਲ 32 ਬੋਰ ਸਮੇਤ ਤਿੰਨ ਤਿੰਨ ਰਾਉਂਡ ਵੀ ਬਰਾਮਦ ਕੀਤੇ ਗਏ। ਦੋਸ਼ੀਆਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਪਤਾ ਲੱਗਿਆ ਜੋ ਹਰਜਿੰਦਰ ਸਿੰਘ ਹੈ, ਉਹ ਮੁੱਲਾਂਪੁਰ ਦਾਖੇ ਦਾ ਰਹਿਣ ਵਾਲਾ ਹੈ ਤੇ ਉਹਦੇ ਘਰ ਦੇ ਵਿੱਚ ਜਦੋਂ ਜਾ ਕੇ ਸਰਚ ਕੀਤੀ ਗਈ ਤਾਂ ਉੱਥੋਂ ਇਹ 14 ਨੰਬਰ ਪਲੇਟਾਂ, ਤਕਰੀਬਨ 1 ਕਰੋੜ 25 ਲੱਖ ਰੁਪਏ ਡਰੱਗ ਮਨੀ ਤੇ ਪੁਲਿਸ ਦੀਆਂ ਵਰਦੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ। ਅਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਹਰਜਿੰਦਰ ਸਿੰਘ ਉਰਫ ਰਿੰਦੀ ਜੋ ਹੈ, ਆਪਣੇ ਸਾਥੀਆਂ ਦੇ ਨਾਲ 2023 ਦੇ ਵਿੱਚ 6 ਫੇਰੇ ਮਾਰ ਚੁੱਕਾ ਹੈ ਤੇ ਉਹਦਾ ਜਿਹੜਾ ਹੈਗਾ ਕੱਲ੍ਹ ਸਿਲਸਿਲਾ ਜਿਹੜਾ ਉਹ ਟੁੱਟ ਗਿਆ। ਹਰਜਿੰਦਰ ਸਿੰਘ ਰਿੰਦੀ ਦੇ ਖਿਲਾਫ ਚਾਰ ਮੁਕੱਦਮੇ ਪਹਿਲੇ ਦਰਜ ਹਨ। ਇਹ ਵੀ ਚਾਰੋਂ ਐਨਡੀਪੀਐਸ ਐਕਟ ਦੇ ਹਨ। ਇੱਕ ਥਾਣਾ ਰੋਹਿਣੀ ਦਿੱਲੀ ਦੇ ਵਿੱਚ ਹੈ, ਇੱਕ ਡਿਵੀਜ਼ਨ ਨੰਬਰ 7 ਤੇ ਦੋ ਥਾਣਾ ਮਹਿਤਪੁਰ ਦੇ ਵਿੱਚ। ਬਾਕੀ ਦੋਨੋਂ ਦੋਸ਼ੀਆਂ ਦੇ ਖਿਲਾਫ ਪਹਿਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਜਗਰਾਉਂ ਤੋਂ ਕੈਮਰਾਮੈਨ ਰਵੀ ਦੇ ਨਾਲ Living India News, Ram Chawla, Jagraon.